ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਪੰਜਾਬ ਤੇ ਕਈ ਹੋਰ ਮੁੱਦਿਆਂ ਤੇ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰੂ ਜੀ।
ਸਰ, ਅੱਜ ਆਪਾਂ ਸ਼ੁਰੂਆਤ ਕਰਾਂਗੇ ਪੰਜਾਬ ਦੇ ਹੜ੍ਹਾਂ ਤੋਂ। ਪੰਜਾਬ ਹਾਲੇ ਹੜ੍ਹਾਂ ਤੋਂ ਉੱਭਰਿਆ ਨਹੀਂ, ਪਰ ਪੰਜਾਬ ਤੇ ਫਿਰ ਤੋਂ ਇੱਕ ਭਾਰੀ ਮੀਂਹ ਦਾ ਸੰਕਟ ਦੇਖਣ ਨੂੰ ਮਿਲ ਰਿਹਾ। ਤਿੰਨ ਤੋਂ ਸੱਤ ਤਰੀਕ ਤੱਕ ਇੱਕ ਰਿਕਾਰਡ ਤੋੜ ਬਾਰਿਸ਼ ਦਾ ਪਤਾ ਲੱਗ ਰਿਹਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਤੇ ਕੀ ਹਾਲਾਤ ਨੇ?
ਹਾਂ ਬਿਲਕੁਲ, ਇਹ ਇੱਕ ਨਵੀਂ ਭਵਿੱਖਬਾਣੀ ਜਿਹੜੀ ਹੈ ਮੌਸਮ ਦੀ ਆਈ ਹੈ, ਇੱਕ ਇੰਟਰਨੈਸ਼ਨਲ ਏਜੰਸੀ ਦੀ ਵੀ ਇਹ ਹੀ ਹੈ ਔਰ ਜਿਹੜਾ ਇੰਡੀਅਨ ਮੈਟਰੋਲੋਜੀਕਲ ਡਿਪਾਰਟਮੈਂਟ ਹੈ ਉਹਨੇ ਵੀ ਇਸ ਦੀ ਪੁਸ਼ਟੀ ਕੀਤੀ ਹੈ।
ਜੀ। ਹੂੰ। ਜੀ। ਹੂੰ।
ਸੋ ਉਹਦੇ ਮੁਤਾਬਕ ਚਾਰ ਤਰੀਕ ਤੋਂ ਲੈ ਕੇ, ਤਿੰਨ ਤੋਂ ਨਹੀਂ ਚਾਰ ਤੋਂ, ਤਿੰਨ ਤਾਂ ਅੱਜ ਹੀ ਹੈ ਨਾ, ਚਾਰ ਤੋਂ ਲੈ ਕੇ ਸੱਤ ਤੱਕ ਜਿਹੜੀ ਜ਼ਬਰਦਸਤ ਮੀਂਹ ਦੀ ਭਵਿੱਖਬਾਣੀ ਕੀਤੀ ਹੈ ਔਰ ਰਿਕਾਰਡ ਵੀ ਕਹਿੰਦੇ ਤੋੜ ਸਕਦਾ ਹੈ।
ਹੂੰ। ਜੀ ਬਿਲਕੁਲ। ਹੂੰ।
ਔਰ ਸਿਰਫ ਕੱਲਾ ਪੰਜਾਬ 'ਚ ਨਹੀਂ, ਪੰਜਾਬ ਦੇ ਨਾਲ ਨਾਲ ਹਿਮਾਚਲ ਦੇ ਵਿੱਚ ਵੀ ਔਰ ਜੰਮੂ ਦੇ ਵਿੱਚ ਵੀ ਇਹ ਮੀਂਹ ਪੈਣ ਦਾ ਦੀ ਭਵਿੱਖਬਾਣੀ ਕੀਤੀ ਗਈ ਹੈ।
ਹੂੰ। ਹੂੰ। ਜੀ।
ਸੋ ਜੇਕਰ ਇਹ ਜਿਸ ਤਰ੍ਹਾਂ ਦੱਸਿਆ ਗਿਆ ਹੈ, ਜੇ ਸੱਚਮੁੱਚ ਹੀ ਉਸ ਤਰ੍ਹਾਂ ਹੁੰਦਾ ਹੈ ਤਾਂ ਉਹਦੇ ਨਾਲ ਫਿਰ ਇੱਕ ਵਾਰ ਹੜ੍ਹਾਂ ਦਾ ਖਤਰਾ ਜਿਹੜਾ ਹੈ ਮੰਡਰਾ ਸਕਦਾ ਹੈ।
ਹੂੰ।
ਜਿਹੜੀਆਂ ਰਿਪੋਰਟਾਂ ਆ ਰਹੀਆਂ ਉਹਦੇ ਮੁਤਾਬਕ ਰਣਜੀਤ ਸਾਗਰ ਡੈਮ ਤੋਂ ਪਾਣੀ ਆਲਰੇਡੀ ਉਹਨਾਂ ਨੇ ਛੱਡਣਾ ਸ਼ੁਰੂ ਕਰ ਦਿੱਤਾ।
ਜੀ।
ਤੋਂ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਵੀਹ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਤੇ ਹੁਣ ਛੱਤੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਅੱਜ ਤੋਂ ਉਹ ਛੱਡਿਆ ਜਾਵੇਗਾ।
ਹੂੰ। ਜੀ ਬਿਲਕੁਲ।
ਸੋ ਇਸੇ ਤਰ੍ਹਾਂ ਜਿਹੜਾ ਭਾਖੜਾ ਡੈਮ ਹੈ ਉੱਥੋਂ ਵੀ ਸਤਾਈ ਕਿਊਸਿਕ ਸਤਾਈ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀਗਾ, ਉਹਨੂੰ ਵੀ ਵਧਾ ਕੇ ਛੱਤੀ ਹਜ਼ਾਰ ਕਿਊਸਿਕ ਕਰ ਦਿੱਤਾ ਗਿਆ।
ਜੀ। ਹੂੰ।
ਇਸੇ ਤਰ੍ਹਾਂ ਬੀਬੀਐਮਬੀ ਦੇ ਨਾਲ ਜਿਹੜੀ ਹੈ ਬੀਬੀਐਮਬੀ ਨੂੰ ਪੰਜਾਬ ਸਰਕਾਰ ਨੇ ਲਿਖਿਆ ਤੇ ਰਣਜੀਤ ਸਾਗਰ ਡੈਮ ਔਰ ਪੌਂਗ ਡੈਮ, ਇਹ ਸਾਰੇ ਡੈਮਸ ਦੀ ਪਾਣੀ ਦੀ ਸਥਿਤੀ ਵਾਸਤੇ ਇੱਕ ਉੱਚ ਪੱਧਰੀ ਮੀਟਿੰਗ ਵੀ ਹੋਈ ਹੈ ਜਿਹਦੇ ਵਿੱਚ ਇਹ ਸਾਰਾ ਕੁਝ ਅਸੈਸ ਕੀਤਾ ਗਿਆ ਹੈ।
ਹੂੰ। ਜੀ। ਹੂੰ।
ਪਰ ਜੇਕਰ ਗੁਰਜੀਤ ਇਹ ਪਾਣੀ ਆਉਂਦਾ ਹੈ ਤੇ ਕਿਉਂਕਿ ਇਹਦੇ ਨਾਲ ਦੋ ਤਿੰਨ ਇਮੀਡੀਏਟਲੀ ਜਿਹੜੇ ਖਤਰੇ ਮੰਡਰਾ ਰਹੇ ਹੈ, ਉਹਦੇ 'ਚ ਪਹਿਲੀ ਸਭ ਤੋਂ ਪਹਿਲੀ ਤਾਂ ਇਹ ਹੈ ਕਿ ਜੇ ਮੀਂਹ ਪੰਜਾਬ ਦੇ ਵਿੱਚ ਪੈਂਦਾ ਹੈ ਤੇ ਉਹਦੇ ਨਾਲ ਜਿਹੜੀ ਝੋਨੇ ਦੀ ਕਟਾਈ ਸ਼ੁਰੂ ਹੋਈ ਸੀਗੀ, ਹਾਰਵੈਸਟਿੰਗ ਝੋਨੇ ਦੀ ਹੋ ਰਹੀ ਸੀਗੀ, ਉਹਦੇ ਵਿੱਚ ਵਿਘਨ ਪਏਗਾ ਕਿਉਂਕਿ ਪਾਣੀ ਖੜਨ ਦੇ ਨਾਲ ਪੱਕਿਆ ਝੋਨਾ ਜਿਹੜਾ ਹੈ ਜੇਕਰ ਉਹ ਟਾਈਮ ਨਾਲ ਨਹੀਂ ਵੱਢਿਆ ਜਾਂਦਾ ਤਾਂ ਫਿਰ ਉਹਦੀ ਜਿਹੜੀ ਹੈ ਉਹਦਾ ਦਾਣਾ ਝੜਨਾ ਸ਼ੁਰੂ ਹੋ ਜਾਏਗਾ, ਹੈ ਨਾ।
ਹੂੰ। ਜੀ ਬਿਲਕੁਲ। ਹੂੰ। ਹੂੰ। ਜੀ। ਹੂੰ। ਬਿਲਕੁਲ। ਜੀ। ਬਿਲਕੁਲ ਜੀ।
ਤੇ ਜਿਹੜਾ ਵੱਢਿਆ ਹੋਇਆ ਝੋਨਾ ਹੈ ਉਹਦੀ ਉਹਦੀ ਫਿਰ ਦਾਣਾ ਜਿਹੜਾ ਉਹ ਕਾਲਾ ਪੈ ਜਾਂਦਾ ਹੈ, ਦਾਣਾ ਖਰਾਬ ਹੋ ਜਾਂਦਾ ਹੈ।
ਹੂੰ। ਹੂੰ। ਜੀ।
ਤੇ ਪਾਣੀ ਜੇ ਹੋਰ ਕੁਛ ਨਾ ਹੋਇਆ ਤੇ ਕੰਬਾਈਨ ਜਿਹੜੀ ਹੈ ਉਹ ਉਹਦਾ ਵੜਨਾ ਖੇਤਾਂ ਦੇ ਵਿੱਚ ਔਖਾ ਹੋ ਜਾਏਗਾ, ਹੈ ਨਾ।
ਜੀ, ਔਖਾ ਹੋ ਜਾਂਦਾ ਜੀ।
ਸੋ ਝੋਨੇ ਦੀ ਜਿਹੜੀ ਇੱਕ ਤਾਂ ਇਹਦੇ ਤੇ ਬਹੁਤ ਬੁਰਾ ਅਸਰ ਪੈ ਸਕਦਾ ਹੈ।
ਹੂੰ।
ਦੂਜਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹੜ੍ਹ ਆਏ ਆ, ਉਹਦੇ 'ਚ ਜਿਹੜਾ ਰਾਵੀ ਦੇ ਵਿੱਚ ਪਾਣੀ ਆਇਆ, ਰਾਵੀ ਦੇ ਵਿੱਚ ਪਾਣੀ ਟੋਟਲ ਜਿਹੜਾ ਪਾਣੀ ਹੈ ਉਹ ਚੌਦਾਂ ਪੁਆਇੰਟ ਇੱਕ ਲੱਖ ਕਿਊਸਿਕ ਆਇਆ ਸੀਗਾ।
ਜੀ। ਹੂੰ।
ਉਹਦੇ ਵਿੱਚੋਂ ਜਿਹੜਾ ਗਿਆਰਾਂ ਪੁਆਇੰਟ ਛਿਆਨਵੇਂ ਲੱਖ ਕਿਊਸਿਕ ਜਿਹੜਾ ਹੈ ਉਹ ਬਰਸਾਤੀ ਚੋਅ, ਖੱਡਾਂ, ਉਹਦਾ ਪਾਣੀ ਸੀਗਾ।
ਜੀ।
ਸੋ ਇਹ ਇਹਦੇ ਤੋਂ ਅੰਦਾਜ਼ਾ ਲਾ ਸਕਦੇ ਕਿ ਜੇ ਉਹਨਾਂ ਖੱਡਾਂ ਰਾਹੀਂ ਉਸੇ ਤਰ੍ਹਾਂ ਪਾਣੀ ਆਉਂਦਾ ਹੈ ਨਾ, ਤੇ ਫਿਰ ਸਥਿਤੀ ਜਿਹੜੀ ਹੈ ਕਿਸ ਤਰ੍ਹਾਂ ਭਿਆਨਕ ਬਣ ਜਾਏਗੀ, ਹੈ ਨਾ।
ਹੂੰ। ਬਿਲਕੁਲ ਜੀ।
ਕਿਉਂਕਿ ਜਿਹੜਾ ਇਹ ਕਿਹਾ ਗਿਆ ਕਿ ਰਣਜੀਤ ਸਾਗਰ ਡੈਮ ਤੋਂ ਤਾਂ ਪਾਣੀ ਜਿਹੜਾ ਹੈ ਉਹ ਉਹ ਪੰਦਰਾਂ ਪਰਸੈਂਟ ਹੀ ਉਹਦਾ ਜਿੰਨਾ ਪਾਣੀ ਆਇਆ ਉਹਦਾ ਪੰਦਰਾਂ ਪਰਸੈਂਟ ਹੀ ਛੱਡਿਆ ਗਿਆ ਸੀ। ਸੋ ਦੂਜੀ ਵੱਡੀ ਇਹ ਸਮੱਸਿਆ ਹੈਗੀ ਹੈ।
ਹੂੰ।
ਤੀਜੀ ਜਿਹੜੀ ਸਮੱਸਿਆ ਹੈ ਉਹ ਹੈ ਕਿ ਜੇ ਪਾਣੀ ਦਰਿਆਵਾਂ ਤੋਂ ਬਾਹਰ ਆਉਂਦਾ ਹੈ ਜਿਵੇਂ ਪਹਿਲਾਂ ਆਇਆ, ਤਾਂ ਜਿਹੜੀ ਹੁਣ ਤੱਕ ਲੋਕਾਂ ਨੇ ਘਰਾਂ ਦੀ ਸਫਾਈ ਕੀਤੀ ਸੀ ਜਾਂ ਆਪਣੇ ਖੇਤਾਂ ਨੂੰ ਸਾਫ਼ ਕੀਤਾ ਗਿਆ ਸੀਗਾ, ਉਹ ਇੱਕ ਵਾਰ ਫੇਰ ਉਹਦੇ 'ਚ ਰੇਤ ਆ ਸਕਦਾ।
ਜੀ। ਹੂੰ।
ਸੋ ਇੱਕ ਵਾਰ ਫਿਰ ਜ਼ੀਰੋ ਤੋਂ ਸ਼ੁਰੂ ਕਰਨਾ ਪੈ ਸਕਦਾ।
ਹੂੰ।
ਸੋ ਇਸ ਹਾਲਾਤ ਜਿਹੜੇ ਆ ਬੜੇ ਕ੍ਰਿਟੀਕਲ ਹੈ।
ਹੂੰ।
ਪੰਜਾਬ ਦੇ ਮੁੱਖ ਮੰਤਰੀ ਅੱਜ ਤਰਨ ਤਾਰਨ ਦੇ ਵਿੱਚ ਗਏ ਹੋਏ ਸੀਗੇ, ਉਹ ਤਾਂ ਖੈਰ ਪੋਲੀਟੀਕਲ ਇੱਕ ਪ੍ਰੋਗਰਾਮ ਦੇ ਵਿੱਚ ਗਏ ਹੋਏ ਸੀਗੇ।
ਬਿਲਕੁਲ। ਹੂੰ।
ਤੇ ਪਿਛਲੇ ਸਮੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਵੇਂ ਦੇਖਿਆ ਕਿ ਕੇਂਦਰ ਨੇ ਤਾਂ ਇੱਕ ਤਰ੍ਹਾਂ ਦਾ ਹੱਥ ਝਾੜ ਹੀ ਦਿੱਤਾ ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਆਪਣੇ ਆਪਣੇ ਹੀ ਸੋ ਜਿਹੜੀਆਂ ਗੱਲਾਂ ਕਰ ਰਹੀ ਹੈ ਕਿ ਜਿਹੜਾ ਰੰਗਲਾ ਪੰਜਾਬ ਸੁਸਾਇਟੀ ਬਣਾਈ ਹੋਈ ਆ, ਉਹਦੇ ਨਾਲ ਕਿੰਨੇ ਕੁ ਪੈਸੇ ਸਰਕਾਰ ਕੋਲ ਇਕੱਠੇ ਹੋਏ ਆ, ਕਿੰਨੇ ਕਦੋਂ ਤੋਂ ਉਹ ਵੰਡਣ।
ਹੂੰ। ਹੂੰ। ਜੀ। ਹੂੰ।
ਉਹਨਾਂ ਨੇ ਕਿਹਾ ਕਿ ਪੰਦਰਾਂ ਅਕਤੂਬਰ ਤੋਂ, ਸੋ ਦੀਵਾਲੀ ਮੇਰੇ ਖਿਆਲ ਬਾਈ ਅਕਤੂਬਰ ਦੀ ਹੈ ਤੇ ਇੱਕੀ ਇੱਕੀ ਅਕਤੂਬਰ ਦੀ ਦੀਵਾਲੀ ਹੈ, ਤੇ ਉਹ ਜਿਹੜਾ ਪੰਦਰਾਂ ਤੋਂ ਉਹਨਾਂ ਨੇ ਕਿਹਾ, ਸੋ ਦੀਵਾਲੀ ਤੋਂ ਆਸ-ਪਾਸ ਜਿਹੜਾ ਹੋਵੇਗਾ ਜੋ ਸ਼ੁਰੂ ਕਰੇਗੀ ਸਰਕਾਰ।
ਜੀ, ਇੱਕੀ ਦੀ। ਹੂੰ। ਜੀ। ਹੂੰ। ਜੀ।
ਪਹਿਲਾਂ ਹੀ ਸਰਕਾਰ ਨੂੰ ਲੈ ਕੇ ਲੋਕਾਂ ਦਾ ਜਿਹੜਾ ਹੈ ਉਹ ਓਪੀਨੀਅਨ ਕੋਈ ਖਾਸ ਚੰਗਾ ਨਹੀਂ ਹੈ, ਤੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਐਨ ਜੀ ਓਜ਼ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ ਔਰ ਕਲਾਕਾਰਾਂ ਨੇ, ਹੈ ਨਾ, ਔਰ ਇੰਡਸਟਰੀਲਿਸਟਾਂ ਨੇ ਵੀ ਆਪਣੇ ਤੌਰ 'ਤੇ ਇਕੱਠੇ ਹੋ ਕੇ ਮਦਦ ਜਿਸ ਤਰ੍ਹਾਂ ਕੀਤੀ ਸੀਗੀ, ਹੈ ਨਾ, ਉਸ ਹਾਲਾਤ ਦੇ ਵਿੱਚ ਇਹ ਖਤਰਾ ਮੰਡਰਾ ਰਿਹਾ ਕਿ ਇੱਕ ਵਾਰ ਫਿਰ ਉਸ ਤਰ੍ਹਾਂ ਦੇ ਹਾਲਾਤ ਨਾ ਬਣ ਜਾਣ, ਹੈ ਨਾ।
ਹੂੰ। ਹੂੰ। ਜੀ। ਹੂੰ। ਜੀ ਬਿਲਕੁਲ। ਹੂੰ। ਹੂੰ।
ਸੋ ਸਰਕਾਰ ਜਿਹੜੀ ਹੈ ਉਹਨੂੰ ਵੀ ਅਵੇਅਰ ਹੋਣਾ ਪਏਗਾ ਤੇ ਕੋਈ ਸਟ੍ਰੈਟਜੀ ਜਿਹੜੀ ਹੈ ਕੋਈ ਨਾ ਕੋਈ ਮੀਟਿੰਗਾਂ ਜਿਵੇਂ ਹੋ ਰਹੀਆਂ ਬਣਾਈ ਹੋਏਗੀ ਸਰਕਾਰ ਨੇ।
ਹੂੰ। ਬਿਲਕੁਲ ਜੀ। ਹੂੰ।
ਸੋ ਇੱਕ ਤਾਲਮੇਲ ਜਿਹੜਾ ਹੈ ਜੰਮੂ ਕਸ਼ਮੀਰ ਸਰਕਾਰ ਦਾ, ਹਿਮਾਚਲ ਸਰਕਾਰ ਦਾ, ਸੋ ਇੱਕ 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 ਤਾਲਮੇਲ ਜਿਹੜਾ ਹੋਣਾ ਚਾਹੀਦਾ ਜਿਹਦੇ ਕਰਕੇ ਇਹ ਅਸੈਸ ਲੱਗੇ ਕਿ ਕਿੰਨਾ ਕੁ ਪਾਣੀ ਆਏਗਾ, ਹੈ ਨਾ, ਉਹ ਕਿੰਨਾ ਕਿੰਨਾ ਡੈਮਾਂ ਦੇ ਵਿੱਚ ਜਾਏਗਾ ਤੇ ਰਿਲੀਜ਼ ਹੋਏਗਾ, ਹੈ ਨਾ, ਉਹ ਤਾਂ ਸਟ੍ਰੈਟਜੀ ਬਣ ਸਕਦੀ ਹੈ।
ਹੂੰ। ਜੀ। ਹੂੰ। ਜੀ।
ਪਰ ਜਿਹੜਾ ਬਰਸਾਤੀ ਖੱਡਾਂ ਨਾਲਿਆਂ ਰਾਹੀਂ ਪਾਣੀ ਆਏਗਾ ਉਹ ਖਤਰਨਾਕ ਰੋਲ ਪਲੇ ਕਰ ਸਕਦਾ।
ਬਿਲਕੁਲ ਜੀ। ਸਰ, ਅਗਲੀ ਖਬਰ ਹੈ ਕਿ ਸੁਖਬੀਰ ਬਾਦਲ ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਉਹਨਾਂ ਨਾਲ ਇੱਕ ਬੰਦ ਕਮਰੇ ਵਿੱਚ ਮੁਲਾਕਾਤ ਕਰਦੇ ਆ ਤੇ ਇਸ ਬੈਠਕ ਦੀ ਮੀਡੀਆ ਵਿੱਚ ਕਾਫੀ ਚਰਚਾ ਛਿੜੀ ਹੋਈ ਹੈ, ਇਸ ਤੋਂ ਤੁਸੀਂ ਕੀ ਸਮਝਦੇ ਹੋ?
<laughs> ਮੀਡੀਆ ਨੂੰ ਤਾਂ ਖਬਰ ਜਿਹੜੀ ਆ ਮਿਲਣੀ ਚਾਹੀਦੀ, ਜੇਕਰ ਜਿਹੜਾ ਕੋਈ ਅਫੀਸ਼ੀਅਲੀ ਉਹਨਾਂ ਨੂੰ ਨਾ ਬੁਲਾਏ ਤੇ ਕੋਈ ਮੀਟਿੰਗ, ਕੋਈ ਵੈਸੀ ਬੰਦਾ ਕਿਸੇ ਮਿਲਣ ਚੱਲ ਚਲਾ ਜਾਏ ਤਾਂ ਮੀਡੀਆ ਦੇ ਵਾਸਤੇ ਤਾਂ ਉਹ ਬੰਦ ਕਮਰਾ ਹੀ ਹੁੰਦੀ ਹੈ।
ਜੀ। ਹੂੰ ਜੀ।
ਸੋ ਬਲਵੀਰ ਸਿੰਘ ਰਾਜੇਵਾਲ ਬਹੁਤ ਸੀਨੀਅਰ ਕਿਸਾਨ ਆਗੂ ਨੇ, ਬਹੁਤ ਸਾਰੇ ਸੰਘਰਸ਼ਾਂ ਦੇ ਵਿੱਚ ਉਹਨਾਂ ਨੇ ਕਿਸਾਨਾਂ ਦੀ ਕਿਸਾਨਾਂ ਨੂੰ ਲੀਡ ਕੀਤਾ।
ਹੂੰ ਜੀ। ਬਿਲਕੁਲ।
ਇਹਦੇ ਨਾਲੋਂ ਵੀ ਜ਼ਿਆਦਾ ਉਹ ਇੱਕ ਕਿਸਾਨੀ ਮੁੱਦਿਆਂ ਦੇ ਮਾਹਰ ਦੇ ਤੌਰ ਤੇ ਦੇਖੇ ਜਾਂਦੇ ਆ ਔਰ ਉਹ ਅਖਬਾਰਾਂ ਦੇ ਵਿੱਚ ਵੀ ਲਿਖਦੇ ਰਹਿੰਦੇ ਆ, ਸੈਮੀਨਾਰਸ ਨੂੰ ਸੰਬੋਧਨ ਕਰਦੇ ਰਹਿੰਦੇ ਆ, ਹੈਨਾ।
ਹੂੰ ਜੀ।
ਸੋ ਇਹ ਕੋਈ ਨਵੀਂ ਗੱਲ ਨਹੀਂ ਹੈਗੀ ਕਿ ਇਸ ਨੂੰ ਕੋਈ ਪੋਲੀਟੀਕਲ ਆਪਾਂ ਰਿਪੋਰਟ ਬਣਾ ਕੇ ਦੇਖੀਏ ਕਿ ਜੀ ਇਹਦੇ ਕੋਈ ਪੋਲੀਟੀਕਲ ਮਾਇਨੇ ਹੋ ਸਕਦੇ ਆ, ਕਿਉਂਕਿ ਜਿਸ ਤਰ੍ਹਾਂ ਦਾ ਐਕਸਪੀਰੀਅੰਸ ਉਹਨਾਂ ਦਾ ਪਿਛਲੇ ਇਲੈਕਸ਼ਨ ਦੇ ਵਿੱਚ ਰਿਹਾ ਕਿ ਜਿਹੜੇ ਜਿਹੜੇ ਕੁਝ ਕਿਸਾਨ ਕਿਸਾਨ ਜਥੇਬੰਦੀਆਂ ਸੀਗੀਆਂ,
ਹੂੰ ਜੀ। ਹੂੰ ਜੀ। ਹੂੰ
ਮੈਨੂੰ ਯਾਦ ਹੈ ਕਿ ਉਹਨਾਂ ਨੇ ਗੱਲਬਾਤ ਇੱਕ ਵਾਰ ਗੱਲਬਾਤ ਦੇ ਵਿੱਚ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕਿ ਤੁਸੀਂ ਇਲੈਕਸ਼ਨ ਲੜਨ ਲੜਨ ਦਾ ਕਿਉਂ ਪੰਗਾ ਲੈ ਰਹੇ ਪੰਗਾ ਲਿਆ ਸੀਗਾ, ਵੀ ਤੁਹਾਨੂੰ ਨਹੀਂ ਲੜਨਾ ਚਾਹੀਦਾ ਸੀਗਾ ਕਿਉਂਕਿ ਤੁਹਾਡਾ ਸਟੇਚਰ ਬਹੁਤ ਵੱਡਾ ਸੀ ਕਿਸਾਨ ਅੰਦੋਲਨ ਦੇ ਉਹਦੇ ਕਰਕੇ।
ਹੂੰ ਜੀ। ਬਿਲਕੁਲ ਜੀ। ਹੂੰ
ਤੇ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਸੀਗੀ ਕਿ ਜਿਹੜੇ ਬੰਦੇ ਕਹਿੰਦੇ ਸੀ ਇਲੈਕਸ਼ਨ ਲੜੋ ਲੜੋ ਲੜੋ, ਹਨਾ, ਤੇ ਜਦੋਂ ਸਾਰਾ ਕੁਝ ਤੈਅ ਹੋ ਗਿਆ ਤੇ ਫਿਰ ਉਹ ਭੱਜ ਲਏ, ਹਨਾ।
ਹੂੰ ਹੂੰ ਜੀ।
ਤੇ ਫਿਰ ਉਹਨਾਂ ਨੇ ਕਿਹਾ ਕਿ ਮੈਂ ਹੁਣ ਪਿੱਛੇ ਨਹੀਂ ਹਟਾਂਗਾ।
ਹੂੰ
ਸੋ ਜਿਸ ਤਰ੍ਹਾਂ ਦਾ ਉਹਨਾਂ ਦਾ ਪਿਛਲੇ ਇਲੈਕਸ਼ਨ ਦੇ ਵਿੱਚ ਤਜਰਬਾ ਰਿਹਾ ਹੈ, ਮੈਨੂੰ ਨਹੀਂ ਲੱਗਦਾ ਉਹ ਕੋਈ ਪੋਲੀਟੀਕਲ ਮੂਵ ਲੈਣਗੇ, ਕੋਈ ਪੋਲੀਟੀਕਲ ਪਾਰਟੀ ਸ਼ਾਮਲ ਹੋਣਗੇ ਜਾਂ ਸੰਗਠਨ ਦੇ ਵਿੱਚ ਸ਼ਾਮਲ ਹੋਣਗੇ।
ਹੂੰ
ਸੁਖਬੀਰ ਬਾਦਲ ਉਹਨਾਂ ਨੇ ਮੀਟਿੰਗ ਤੋਂ ਬਾਅਦ ਬਾਹਰ ਆ ਕੇ ਕਿਹਾ ਕਿ ਉਹ ਇੱਕ ਸ਼ਿਸ਼ਟਾਚਾਰ ਦੀ ਮੁਲਾਕਾਤ ਸੀਗੀ ਔਰ ਉਹ ਕਿਸਾਨੀ ਮੁੱਦਿਆਂ ਦੇ ਉੱਤੇ ਉਹਨਾਂ ਦੀ ਰਾਏ ਪਹਿਲਾਂ ਵੀ ਲੈਂਦੇ ਰਹੇ ਹੈ ਤੇ ਹੁਣ ਵੀ ਇਸੇ ਇਸ਼ੂ ਦੇ ਉੱਤੇ ਉਹ ਗੱਲਬਾਤ ਕਰਨ ਉਹਨਾਂ ਦੇ ਨਾਲ ਆਏ ਸੀਗੇ।
ਹੂੰ ਜੀ। ਹੂੰ ਜੀ। ਬਿਲਕੁਲ।
ਤੇ ਉਹਨਾਂ ਨੇ ਕਿਹਾ ਕਿ ਮੈਂ ਇਕੱਲਾ ਮੈਂ ਹੀ ਨਹੀਂ, ਮੇਰੇ ਜਿਹੜੇ ਪਿਤਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੈ, ਉਹ ਵੀ ਉਹਨਾਂ ਦੇ ਨਾਲ ਉਹ ਵੀ ਇਹਨਾਂ ਤੋਂ ਰਾਏ ਜਿਹੜੀ ਹੈ ਲੈਂਦੇ ਰਹੇ ਹੈ।
ਹੂੰ ਜੀ।
ਸੋ ਮੈਂ ਕਿਸਾਨੀ ਮੁੱਦਿਆਂ ਦੇ ਉੱਤੇ ਰਾਏ ਲੈਣ ਆਇਆ ਸੀਗਾ। ਸੋ ਇਸੇ ਤਰ੍ਹਾਂ ਦੀ ਦੀ ਸਟੇਟਮੈਂਟ ਜਿਹੜੀ ਹੈ ਉਹ ਬਲਵੀਰ ਸਿੰਘ ਰਾਜੇਵਾਲ ਵੱਲੋਂ ਦਿੱਤੀ ਗਈ ਹੈ।
ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਕੋਈ ਪੋਲੀਟੀਕਲ ਰੰਗਤ ਦੇਣ ਦੀ ਲੋੜ ਹੈ ਕਿ ਸੁਖਬੀਰ ਬਾਦਲ ਜਿਹੜੇ ਨੇ ਉਹ ਗੁਪਤ ਮੀਟਿੰਗਾਂ ਕਰ ਰਹੇ ਨੇ ਜੀ, ਉਹਦੇ ਕੀ ਮਾਇਨੇ ਹੈ ਜੀ।
ਜੀ।
ਸੋ ਮੈਨੂੰ ਲੱਗਦਾ ਕਿ ਰਾਜੇਵਾਲ ਇਹ ਇਹ ਨਹੀਂ ਹੋ ਸਕਦਾ ਕਿ ਰਾਜੇਵਾਲ ਅਕਾਲੀ ਅਕਾਲੀ ਦਲ 'ਚ ਸ਼ਾਮਲ ਹੋ ਜਾਣ।
ਹੂੰ ਜੀ। ਸਰ, ਅਗਲੀ ਗੱਲ ਕਰਦੇ ਹਾਂ ਆਪਾਂ ਜਿਮਨੀ ਚੋਣਾਂ ਦੀ। ਤਰਨ ਤਾਰਨ ਤੋਂ ਅੱਜ ਹਰਮੀਤ ਸਿੰਘ ਸੰਧੂ ਨੂੰ ਭਗਵੰਤ ਮਾਨ ਨੇ ਉਮੀਦਵਾਰ ਐਲਾਨਿਆ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਪਹਿਲਾਂ ਕਈ ਦਿਨਾਂ ਤੋਂ ਗੱਲ ਕਰਦੇ ਆ ਰਹੇ ਹਾਂ।
ਜੀ।
ਜਿਸ ਦਿਨ ਹਰਮੀਤ ਸੰਧੂ ਜਿਹੜੇ ਨੇ ਉਹ ਸ਼ਾਮਲ ਹੋਏ ਸੀ ਆਮ ਆਦਮੀ ਪਾਰਟੀ 'ਚ, ਆਪਾਂ ਉਸੇ ਦਿਨ ਕਹਿ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਅਕਾਲੀ ਦਲ ਦਾ ਜਿਹੜਾ
ਜੀ। ਹੂੰ
ਕਈ ਵਾਰ ਜਿੱਤਿਆ, ਪਹਿਲਾਂ ਜਿੱਤਿਆ ਹੋਇਆ ਤੇ ਫਿਰ ਹਾਰਿਆ ਹੋਇਆ ਜਿਹੜਾ ਸਭ ਤੋਂ ਵੱਧ ਵੋਟਾਂ ਵਾਲਾ ਉਮੀਦਵਾਰ ਸੀਗਾ, ਉਹਨੂੰ ਪੱਟ ਲਿਆ ਤੇ ਉਹ ਲੈ ਗਏ ਹੈ, ਹੈਨਾ।
ਹੂੰ ਜੀ ਹੂੰ ਹੂੰ
ਹੁਣ ਹੁਣ ਇੱਥੋਂ ਜਿਹੜਾ ਇਹ ਵੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਨਾ ਵੀ ਜਿਹੜਾ ਪਿਛਲਾ ਇਹਨਾਂ ਨੇ ਫਰੀਦਕੋਟ ਦਾ ਇਲੈਕਸ਼ਨ ਸੀਗਾ, ਉਹ ਡਿੰਪੀ ਢਿੱਲੋਂ ਨੂੰ ਐਂ ਇਹਨਾਂ ਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਕੇ ਜਿੱਤਿਆ ਸੀਗਾ।
ਜੀ ਹੂੰ ਜੀ
ਸੋ ਹੁਣ ਇਹਨਾਂ ਨੇ ਜਿਹੜਾ ਹਰਮੀਤ ਸੰਧੂ ਨੂੰ ਸ਼ਾਮਲ ਕਰਕੇ ਇਹ ਜਿੱਤਣ ਦੀ ਕੋਸ਼ਿਸ਼ ਦੇ ਵਿੱਚ ਹੈ।
ਹੂੰ
ਸੋ ਇੱਥੇ ਸਵਾਲ ਇੱਕ ਜ਼ਰੂਰ ਖੜਾ ਹੁੰਦਾ ਹੈ ਕਿ ਤੁਹਾਡੇ ਐਥਿਕਸ ਕਿੱਥੇ ਹੈ ਤੇ ਤੁਹਾਡੇ ਸਿਧਾਂਤ ਕਿੱਥੇ ਹੈ, ਤੇ ਹਰਮੀਤ ਸੰਧੂ ਹੋਣੀ ਕਿੱਥੋਂ ਸਵਰਾਜ ਦੀ ਪੜ੍ਹਾਈ ਕਰਕੇ ਆਏ ਨੇ ਤੇ ਕਿਹੜਾ ਬਦਲਾਅ ਇਹ ਕਰਨਗੇ।
ਹੂੰ ਜੀ ਬਿਲਕੁਲ। ਹੂੰ ਬਿਲਕੁਲ।
ਜਿਸ ਤਰ੍ਹਾਂ ਦਾ ਬਦਲਾਅ ਡਿੰਪੀ ਸਾਹਿਬ ਨੇ ਕੀਤਾ, ਉਸੇ ਤਰ੍ਹਾਂ ਦਾ ਇਹ ਕਰਨਗੇ।
ਹੂੰ
ਮਤਲਬ ਤੁਸੀਂ ਕਹਿ ਰਹੇ ਹੋ ਕਿ ਅਸੀਂ ਬਦਲਾਅ ਕੀਤਾ, ਅਸੀਂ ਪੰਜਾਬ ਦੇ ਵਿੱਚ ਕ੍ਰਾਂਤੀ ਲਿਆਤੀ, ਅਸੀਂ ਐਜੂਕੇਸ਼ਨ ਦੀ ਲਿਆਤੀ, ਅਸੀਂ ਹੈਲਥ ਕ੍ਰਾਂਤੀ ਲਿਆਤੀ, ਅਸੀਂ ਮਤਲਬ ਫੱਟੇ ਚੱਕ ਤੇ ਸਾਰੇ ਪਾਸੇ, ਪਰ ਜ਼ਿਮਨੀ ਚੋਣ ਲੜਾਉਣ ਨੂੰ ਤੁਹਾਡੇ ਕੋਲ ਉਮੀਦਵਾਰ ਹੈ ਨਹੀਂ, ਉਹ ਤੁਸੀਂ ਇੰਪੋਰਟ ਕਰ ਰਹੇ ਹੋ, ਹੈ ਨਾ।
ਹੂੰ ਹੂੰ ਬਿਲਕੁਲ। ਇੰਪੋਰਟ ਜੀ
ਸੋ ਇਹ ਹਾਲਤ ਹੈ ਇਹਨਾਂ ਦੀ ਪਾਰਟ ਪਾਰਟੀ ਦੀ, ਹੈ ਨਾ।
ਹੂੰ
ਸੋ ਇਹ ਇਹ ਬਸ ਇੱਕੋ ਹੀ ਇੱਕ ਇਹਨਾਂ ਦਾ ਮਤਲਬ ਮਕਸਦ ਹੈ ਕਿ ਇਹ ਕਿਸੇ ਨਾ ਕਿਸੇ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਿਮਨੀ ਚੋਣ ਜਿੱਤਣਾ ਹੈ, ਹੈ ਨਾ।
ਜੀ ਹੂੰ
ਸੋ ਉਹੀ ਉਹਦੇ ਮੁਤਾਬਕ ਹੀ ਇਹ ਆਪਣੀ ਪੋਲਿਟਿਕਸ ਕਰ ਰਹੇ ਆ। ਅਦਰਵਾਈਜ਼ ਦੇਖੋ, ਚੋਣਾਂ ਦਾ ਹਜੇ ਐਲਾਨ ਨਹੀਂ ਹੋਇਆ ਹੈ ਨਾ, ਤੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਬਣੀ ਹੋਈ ਹੈ।
ਹੂੰ ਜੀ
ਤੁਸੀਂ ਗਰਾਊਂਡ ਤੇ ਜਾਣ ਦੀ ਬਜਾਏ, ਉਹ ਕਰਨ ਦੀ ਬਜਾਏ ਪੋਲੀਟੀਕਲ ਐਕਟੀਵਿਟੀ ਸ਼ੁਰੂ ਕਰ ਦਿੱਤੀ ਹੈ,
ਹੂੰ
ਹੈ ਨਾ।
ਜੀ।
ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ ਜਿਹੜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਉਹਦਾ ਏਜੰਡਾ ਜਿਹੜਾ ਹੈ ਉਹ ਲੋਕ ਨਹੀਂ ਹੈ।
ਜੀ ਹੂੰ
ਉਹਦਾ ਏਜੰਡਾ ਹੁਣ ਸਿਰਫ ਤੇ ਸਿਰਫ ਆਪਣੀ ਸੱਤਾ ਨੂੰ ਬਰਕਰਾਰ ਰੱਖਣਾ, ਆਪਣੀ ਸੱਤਾ ਨੂੰ ਜਿਹੜੀ ਚੋਣਾਂ ਜਿੱਤਣਾ ਹੀ ਉਹਦਾ ਇੱਕ ਏਜੰਡਾ ਬਣ ਗਿਆ।
ਜੀ ਹੂੰ ਹੂੰ
ਉਹ ਕਿਵੇਂ ਜਿੱਤਣਾ, ਉਹ ਉਹ ਕੋਈ ਵੀ ਬੰਦਾ ਜਿਹੜਾ ਹੈ ਉਹਨੂੰ ਸ਼ਾਮਲ ਕਰ ਲੈਣਗੇ, ਹੈ ਨਾ।
ਹੂੰ ਜੀ
ਹੁਣ ਇਹ ਇਹ ਨਾ ਕਹਿਣ ਕਿ ਹਰਮੀਤ ਸਿੰਘ ਸੰਧੂ ਇੱਕ ਆਮ ਆਦਮੀ ਹੈ, ਉਹਦੀਆਂ ਬਹੁਤ ਕੁਰਬਾਨੀਆਂ ਹੈ, ਉਹਦਾ ਪੰਜਾਬ ਦੇ ਲਈ ਬਹੁਤ ਕੰਟਰੀਬਿਊਸ਼ਨ ਹੈ, ਇਹ ਨਾ ਇਹ ਪਲੀਜ਼ ਇਹ ਨਾ ਕਹਿਣ,
ਹੂੰ ਜੀ ਹੂੰ ਜੀ
ਹੈ ਨਾ। ਅਦਰਵਾਈਜ਼ ਇਹਨਾਂ ਦਾ ਫੇਸ ਜਿਹੜਾ ਲੋਕਾਂ ਸਾਹਮਣੇ ਦੇਖ ਕੇ ਆਇਆ।
ਹੂੰ ਸਰ, ਅਗਲੀ ਗੱਲ ਕਰਦੇ ਹਾਂ। ਅਗਲੀ ਗੱਲ ਇਹ ਹੈ ਕਿ ਮੇ ਸੋਸ਼ਲ ਮੀਡੀਆ ਵਿੱਚ ਇਹ ਬਹਿਸ ਛਿੜੀ ਹੋਈ ਹੈ ਕਿ ਜਿਹੜੇ ਆਪਣੇ ਬਲਵੰਤ ਸਿੰਘ ਰਾਜੋਆਣਾ ਨੇ, ਉਹਨਾਂ ਨੂੰ ਫਾਂਸੀ ਲਾਈ ਜਾ ਰਹੀ ਹੈ।
ਹੂੰ ਹੂੰ
ਇਹ ਬਹਿਸ ਦਾ ਕੀ ਮਤਲਬ ਹੈ, ਇਹਦੇ ਬਾਰੇ ਦੱਸੋ।
ਇਹ ਵੀ ਬੜੀ ਅਜੀਬ ਗੱਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬਲਵੰਤ ਸਿੰਘ ਰਾਜੋ ਰਾਜੋਆਣਾ ਦੇ ਕੇਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਉਹ ਟਿੱਪਣੀ ਦਾ ਪਹਿਲਾਂ ਮੈਂ ਸੰਦਰਭ ਸਮਝਾਣਾ ਕੀ ਹੈ।
ਜੀ। ਜੀ, ਹੂੰ।
ਉਹ ਸੰਦਰਭ ਇਹ ਹੈ ਕਿ ਰਾਜੋਆਣਾ ਨੇ ਇੱਕ ਪਟੀਸ਼ਨ ਪਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ, ਜਿਹਦੀ ਸੁਣਵਾਈ ਹੈ ਚੱਲ ਰਹੀ ਹੈ।
ਜੀ ਹੂੰ
ਉਹਨੇ ਕਿਹਾ ਵੀ ਭਾਈ ਮੈਨੂੰ ਫਾਂਸੀ ਲਟਕਾਓ ਜੇ ਫਾਂਸੀ ਦੇਣੀ ਹੈ ਤੁਸੀਂ, ਮੇਰੇ ਤੇ ਡਿਸੀਜਨ ਕਿਉਂ ਨਹੀਂ ਲੈਂਦੇ?
ਜੀ। ਹੂੰ।
ਉਸ ਦੇ ਜਿਹੜੇ ਵਕੀਲ ਆ ਉਹ ਸ਼੍ਰੋਮਣੀ ਕਮੇਟੀ ਪਿੱਛੋਂ ਸਪੋਰਟ ਕਰ ਰਹੀ ਹੈ।
ਜੀ।
ਸ਼੍ਰੋਮਣੀ ਕਮੇਟੀ ਨੇ ਬੜੇ ਵੱਡੇ ਜਿਹੜੇ ਸੀਨੀਅਰ ਲਾਇਰ ਹੈ ਉਹ ਕੀਤੇ ਹੋਏ ਆ, ਹੈਨਾ, ਮੁਕੁਲ ਰਸਤੋਗੀ ਜਿਹੜੇ ਬਹੁਤ ਵੱਡੇ ਲਾਇਰ ਹੈਗੇ ਉਹ।
ਹੂੰ। ਜੀ ਜੀ ਬਿਲਕੁਲ।
ਸੋ ਉਹਨਾਂ ਨੇ ਜਿਹੜੀਆਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੌਰਾਨ ਦਲੀਲਾਂ ਦਿੱਤੀਆਂ, ਉਹਨਾਂ ਨੇ ਇਹ ਕਿਹਾ ਕਿ ਰਾਜੋਆਣਾ ਸਾਹਿਬ ਨੇ ਜਿਹੜਾ ਕ੍ਰਾਈਮ ਕੀਤਾ, ਉਹਨਾਂ ਨੇ ਕਿਹਾ ਕਿ ਮੈਂ ਇਹ ਕ੍ਰਾਈਮ ਕੀਤਾ ਮੈਂ ਤੁਹਾਡੇ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਤੁਹਾਡੀ ਤੁਹਾਡੇ ਤੋਂ ਕੋਈ ਮਾਫੀ ਨਹੀਂ ਮੰਗਦਾ, ਠੀਕ ਹੈ, ਤੇ ਮੈਂ ਇਹ ਕ੍ਰਾਈਮ ਦੀ ਜ਼ਿੰਮੇਵਾਰੀ ਲੈਣਾ, ਮੈਂ ਕੀਤਾ ਹੈ।
ਹੂੰ। ਜੀ, ਹੂੰ। ਜੀ।
ਤੇ ਅਦਾਲਤ ਨੇ ਉਹਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ।
ਹੂੰ।
ਤੇ ਉਹਨੂੰ ਫਾਂਸੀ ਦੇਣ ਦੀ ਬਜਾਏ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨੂੰ ਫਾਂਸੀ ਦੇਣੀ ਸੀ।
ਹੂੰ।
ਅਠਾਰਾਂ ਸਾਲ ਤੋਂ ਬੰਦਾ ਫਾਂਸੀ ਦੀ ਚੱਕੀ 'ਚ ਆਪਣੀ ਫਾਂਸੀ ਦੀ ਵੇਟ ਕਰ ਰਿਹਾ।
ਹੂੰ।
ਉਹਨੂੰ ਪੋਲੀਟੀਕਲ ਮੋਟਿਵ ਵਾਸਤੇ ਕੇਂਦਰ ਸਰਕਾਰ ਕੋਈ ਡਿਸੀਜਨ ਨਹੀਂ ਲੈ ਰਹੀ, ਨਾ ਉਹਦੇ ਤੇ ਰਾਸ਼ਟਰਪਤੀ ਨੇ ਲਿਆ, ਨਾ ਉਹਦੇ ਤੇ ਗ੍ਰਹਿ ਮੰਤਰਾਲੇ ਨੇ ਲਿਆ।
ਜੀ। ਹੂੰ। ਜੀ। ਹੂੰ।
ਗ੍ਰਹਿ ਰਾਸ਼ਟਰਪਤੀ ਨੇ ਵੀ ਗ੍ਰਹਿ ਮੰਤਰਾਲੇ ਦੇ ਉੱਤੇ ਮਤਲਬ ਜਿਹੜੀ ਉਹਦੀ ਸਿਫਾਰਿਸ਼ ਹੈ ਉਹਦੇ ਉੱਤੇ ਹੀ ਰਿਐਕਟ ਕਰਨਾ ਹੁੰਦਾ।
ਹੂੰ। ਜੀ ਬਿਲਕੁਲ।
ਹੁਣ ਪਿਛਲੇ ਦਿਨਾਂ 'ਚ ਅਸੀਂ ਪਾਰਲੀਮੈਂਟ 'ਚ ਵੀ ਦੇਖਿਆ, ਇਹ ਪਹਿਲਾਂ ਵੀ ਆਪਾਂ ਜ਼ਿਕਰ ਕਰ ਚੁੱਕੇ ਹਾਂ ਇਸ ਗੱਲ ਦਾ ਕਿ ਜਦੋਂ ਹਰਸਿਮਰਤ ਕੌਰ ਬਾਦਲ ਨੇ ਇਹ ਮੁੱਦਾ ਚੁੱਕਿਆ ਸੀਗਾ ਤੇ ਅਮਿਤ ਸ਼ਾਹ ਹੁਣਾਂ ਨੇ ਸਾਫ਼ ਕਿਹਾ ਸੀਗਾ ਕਿ ਜਿਹੜੇ ਮਾਫੀ ਜਿਹੜੇ ਮਾਫੀ ਨਹੀਂ ਮੰਗਦੇ, ਜਿਨ੍ਹਾਂ ਨੂੰ ਅਹਿਸਾਸ ਨਹੀਂ ਹੈ ਆਪਣੇ ਜੁਰਮ ਦਾ, ਉਹਨਾਂ ਨੂੰ ਕਿਵੇਂ ਮਾਫ ਕਰ ਦਈਏ।
ਹੂੰ। ਹੂੰ। ਬਿਲਕੁਲ।
ਤੇ ਰਾਜੋਆਣਾ ਸਾਹਿਬ ਤਾਂ ਕਹਿ ਰਹੇ ਵੀ ਤੁਸੀਂ ਤੁਹਾਨੂੰ ਮਾਫ ਕਰਨ ਨੂੰ ਕੌਣ ਕਹਿ ਰਿਹਾ, ਤੁਸੀਂ ਸਜ਼ਾ ਦਿਓ ਪਰ ਤੁਸੀਂ ਆਪਣੇ ਸਿਆਸੀ ਹਿੱਤਾਂ ਵਾਸਤੇ ਆਪਣੇ ਕਿਉਂ ਆਪਣੇ ਕਿਉਂਕਿ ਤੁਹਾਡਾ ਅਕਾਲੀ ਦਲ ਦੇ ਨਾਲ ਅਲਾਈਅੰਸ ਵੀ ਸੀਗਾ ਤੇ ਤੁਹਾਨੂੰ ਸੂਟ ਨਹੀਂ ਕਰਦਾ ਸੀਗਾ ਤੇ ਤੁਸੀਂ ਫਾਂਸੀ ਨਹੀਂ ਮਤਲਬ ਦੇ ਦੇ ਰਹੇ ਸੀਗੇ ਬੰਦੇ ਨੂੰ।
ਹੂੰ। ਜੀ। ਹੂੰ। ਹੂੰ। ਜੀ।
ਤਾਂ ਮਤਲਬ ਇੱਕ ਬੰਦੇ ਨੇ ਕ੍ਰਾਈਮ ਕੀਤਾ। ਮੈਂ ਮੈਂ ਵੈਸੇ ਫਾਂਸੀ ਦੇ ਕਿਸੇ ਵੀ ਬੰਦੇ ਨੂੰ ਮੈਂ ਫਾਂਸੀ ਪਰਸਨਲੀ ਤੌਰ ਤੇ ਮੈਂ ਫਾਂਸੀ ਦੇਣ ਦੀ ਸਜ਼ਾ ਦੇ ਖਿਲਾਫ ਹਾਂ।
ਜੀ।
ਮੈਂ ਸਮਝਦਾ ਕਿ ਕਿਸੇ ਬੰਦੇ ਨੂੰ ਫਾਂਸੀ ਦੇਣ ਦੇ ਦੇਣਾ ਵੀ ਇੱਕ ਸਰਕਾਰੀ ਕਤਲ ਹੈ,
ਹੂੰ। ਜੀ।
ਠੀਕ ਹੈ ਨਾ। ਸੋ ਸਰਕਾਰੀ ਭਾਰਤ ਦੇ ਵਿੱਚ ਬਹੁਤ ਸਾਰੇ ਦੁਨੀਆ ਦੇ ਵਿੱਚ ਮੁਲਕ ਹੈ ਜਿੱਥੇ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾਂਦੀ।
ਨਹੀਂ ਨਹੀਂ ਦਿੰਦੇ ਜੀ।
ਸੋ ਭਾਰਤ ਦੇ ਵਿੱਚ ਸਜ਼ਾ ਦਿੱਤੀ ਦਿੱਤੀ ਜਾਂਦੀ ਹੈ ਅਜੇ ਵੀ, ਹੈ ਨਾ, ਦਿੱਤੀ ਜਾ ਰਹੀ ਹੈ।
ਹੂੰ।
ਰੇਅਰ ਰੇਅਰ ਜਿਹੜੇ ਜਿਹੜੇ ਕਹਿੰਦੇ ਆਪਾਂ ਬਹੁਤ ਰੇਅਰ ਕੇਸ ਹੋਣ, ਉਹਨਾਂ ਦੇ ਵਿੱਚ ਇਹ ਫਾਂਸੀ ਦੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ।
ਜੀ ਜੀ। ਹੂੰ। ਬਿਲਕੁਲ।
ਪਰ ਜਦੋਂ ਬੰਦੇ ਨੇ ਕਹਿ ਦਿੱਤਾ
ਹੂੰ।
ਕਿ ਮੈਂ ਕ੍ਰਾਈਮ ਕਰਤਾ, ਮੈਂ ਤੁਹਾਡੇ ਕਾਨੂੰਨ ਨੂੰ ਨਹੀਂ ਮੰਨਦਾ, ਮੈਂ ਤੁਹਾਡੇ ਤੁਹਾਡੇ ਤੋਂ ਮਾਫੀ ਨਹੀਂ ਮੰਗਦਾ, ਫਿਰ ਤੁਸੀਂ ਅਠਾਰਾਂ ਸਾਲ ਕਿਉਂ ਵੇਟ ਕਰ ਰਹੇ ਹੋ?
ਹੂੰ ਬਿਲਕੁਲ।
ਇਹਦਾ ਮਤਲਬ ਤੁਹਾਡੇ ਪੋਲੀਟੀਕਲ ਹਿੱਤ ਜੁੜੇ ਹੋਏ ਆ, ਤੁਸੀਂ ਪੋਲੀਟੀਕਲ ਡਿਸੀਜਨ ਲੈਣਾ
ਹੂੰ ਜੀ।
ਹੈ ਨਾ। ਤੇ ਇੱਕ ਕ੍ਰਾਈਮ ਦੀ ਸਜ਼ਾ ਤਾਂ ਇੱਕੋ ਹੀ ਹੋਏਗੀ ਹੋਏਗੀ ਨਾ।
ਜੀ ਬਿਲਕੁਲ।
ਤੇ ਜੇ ਬੰਦੇ ਨੇ ਇੱਕ ਇੱਕ ਕ੍ਰਾਈਮ ਕੀਤਾ ਹੈ ਤਾਂ ਉਹਨੂੰ ਅਠਾਰਾਂ ਸਾਲ ਤਾਂ ਤੁਸੀਂ ਰੋਜ਼ ਉਹ ਵਿਚਾਰਾ ਫਾਂਸੀ ਦੀ ਜਿਹੜੀ ਚੱਕੀ ਦੇ ਵਿੱਚ ਉਡੀਕ ਕਰ ਰਿਹਾ, ਤੇ ਉਹਨੂੰ ਤੁਸੀਂ ਉਮਰ ਕੈਦ ਵੀ ਦੇ, ਤੀਹ ਸਾਲ ਹੋ ਗਏ, ਉਨੱਤੀ ਸਾਲ ਕੁਛ ਮਹੀਨੇ ਉਹਨਾਂ ਨੂੰ ਜੇਲ੍ਹ 'ਚ ਹੋ ਗਏ,
ਬਿਲਕੁਲ ਜੀ। ਹੂੰ ਹੂੰ ਜੀ।
ਤੇ ਉਮਰ ਕੈਦ ਵੀ ਬੰਦਾ ਭੁਗਤੇ ਤੇ ਹੁਣ ਉਹਨੂੰ ਫਾਂਸੀ ਵੀ ਦਿਓਗੇ,
ਹੂੰ ਜੀ ਬਿਲਕੁਲ ਬਿਲਕੁਲ।
ਹੈ ਨਾ? ਸੋ ਇਹ ਇਹ ਸਿਚੁਏਸ਼ਨ ਦੇ ਵਿੱਚ ਸੁਪਰੀਮ ਕੋਰਟ ਨੇ ਇਸੇ ਲਹਿਜੇ ਦੇ ਵਿੱਚ ਸਰਕਾਰ ਨੂੰ ਸਵਾਲ ਕੀਤਾ ਸੀ ਕਿ ਤੁਸੀਂ ਇਹਨਾਂ ਨੂੰ ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ,
ਹੂੰ ਹੂੰ
ਠੀਕ ਹੈ ਨਾ?
ਹੂੰ
ਹੁਣ ਇਸ ਸਿਚੁਏਸ਼ਨ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਸਰਕਾਰ ਕੋਲ ਇਹੀ ਦਲੀਲ ਹੋਏਗੀ, ਸਰਕਾਰ ਕੋਲ ਇਹੀ ਦਲੀਲ ਬਚਦੀ ਹੈ ਕਿ ਉਹਦੀ ਜਿਹੜੀ ਉਮਰ ਕੈਦ ਦੀ ਸਜ਼ਾ ਹੈ ਉਸ ਨੂੰ ਦੋ ਤਰ੍ਹਾਂ ਦੀ ਉਮਰ ਕੈਦ ਹੁੰਦੀ, ਇੱਕ ਹੁੰਦੀ ਹੈ ਕਿ ਜਿਹੜੀ ਵੀਹ ਸਾਲ ਦੀ ਕੈਦ ਹੁੰਦੀ ਹੈ, ਉਹਦੇ ਵਿੱਚ ਵੀ ਦਿਨ ਰਾਤ ਇੱਕ ਕਰਕੇ ਛੁੱਟੀਆਂ ਕੱਟ ਕੇ ਕਰਕੇ ਉਹ ਇੱਕ ਬਣਦੀ ਹੈ, ਹੈ ਨਾ, ਤੇ ਉਹ ਬੰਦਾ ਵੀਹ ਸਾਲ ਬਾਅਦ ਬਾਹਰ ਆ ਜਾਂਦਾ ਹੈ ਨਾ, ਦਸ ਸਾਲ ਵਿੱਚ ਹੀ ਬੰਦਾ ਆ ਜਾਂਦਾ ਉਹਦੇ 'ਚ ਨਾ।
ਹੂੰ ਜੀ। ਹੂੰ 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 ਜੀ।
ਤੇ ਇੱਕ ਸਜ਼ਾ ਹੁੰਦੀ ਹੈ ਜਿਹੜੀ ਤਾ ਉਮਰ ਹੁੰਦੀ ਹੈ, ਤਾ ਉਮਰ ਜਿਹੜੀ ਹੈ ਵੀ ਉਮਰ ਭਰ ਤੁਸੀਂ ਜੇਲ੍ਹ 'ਚ ਰਹਿੰਦੇ ਹੋ, ਤੁਹਾਡੀ ਡੈਥ ਤੱਕ ਤੁਹਾਨੂੰ ਜੇਲ੍ਹ 'ਚ ਰੱਖਿਆ ਜਾ ਸਕਦਾ।
ਜੀ। ਹੂੰ ਜੀ।
ਸੋ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਦਾ ਮੋਦੀ ਸਰਕਾਰ ਇੱਕ ਲੈਟਰ ਵੀ ਜਾਰੀ ਕਰ ਚੁੱਕੀ ਹੈ।
ਹੂੰ
ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਮੌਕੇ ਜੇ ਤੁਹਾਨੂੰ ਯਾਦ ਹੋਏ ਉਦੋਂ ਲੈਟਰ ਇੱਕ ਜਾਰੀ ਹੋਇਆ ਸੀ, ਪਰ ਉਹਦੇ ਤੇ ਅਮਲ ਨਹੀਂ ਹੋਇਆ।
ਜੀ। ਜੀ। ਹੂੰ
ਸੋ ਹੁਣ ਮੈਨੂੰ ਲੱਗਦਾ ਹੈ ਕਿ ਹੁਣ ਐਕਚੁਅਲੀ ਪੰਦਰਾਂ ਤਰੀਕ ਨੂੰ ਉਹਦੀ ਸੁਣਵਾਈ ਹੈ ਕੇਸ ਦੀ, ਸਰਕਾਰ ਨੇ ਨੂੰ ਦੱਸਣਾ ਪਏਗਾ ਕੋਰਟ ਦੇ ਵਿੱਚ ਕਿ ਉਹ ਕੀ ਕਰਨ ਜਾ ਰਹੀ ਹੈ, ਉਹਨੇ ਕੀ ਡਿਸੀਜਨ ਲੈਣਾ।
ਹੂੰ ਹੂੰ ਬਿਲਕੁਲ।
ਤਾਂ ਉਹਦੇ ਬਾਰੇ ਹੁਣ ਇਹ ਇੰਟਰਪ੍ਰੀਟੇਸ਼ਨ ਜਿਹੜੀ ਹੈ ਉਹ ਗਲਤ ਕੀਤੀ ਜਾ ਰਹੀ ਹੈ।
ਹੂੰ
ਅਕਾਲੀ ਦਲ, ਨਵਾਂ ਅਕਾਲੀ ਦਲ ਜਿਹੜਾ ਬਣਿਆ ਉਹ ਤਾਂ ਗਵਰਨਰ ਨੂੰ ਮੰਗ ਪੱਤਰ ਵੀ ਦੇ ਆਇਆ, ਹਨਾ, ਤੇ ਦੂਜਾ ਉਹ ਉਹ ਮੰਗ ਪੱਤਰ ਦੇ ਆਏ, ਤੇ ਦੂਜਾ ਪਿਛਲੇ ਦਿਨਾਂ 'ਚ ਡੀਜੀਪੀ ਦਾ ਇੱਕ ਬਿਆਨ ਆਇਆ ਸੀਗਾ, ਉਹਨਾਂ ਨੇ ਦੱਸਿਆ ਸੀਗਾ ਕਿ ਬੀਐਸਐਫ ਦੀ ਇੱਕ ਬਟਾਲੀਅਨ, ਬੀਐਸਐਫ ਦੀ ਤੈਨਾਤੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਕੁਝ ਜਗ੍ਹਾ ਤੇ ਹੋ ਰਹੀ ਹੈ ਜਿਹੜੀ ਕਿ ਤਿਉਹਾਰਾਂ ਕਰਕੇ ਹੈ।
ਹੂੰ ਹੂੰ ਜੀ। ਹੂੰ
ਹੁਣ ਉਹਨੂੰ ਇਸ ਤਰ੍ਹਾਂ ਬਣਾ ਦਿੱਤਾ ਗਿਆ ਕਿ ਸੋਸ਼ਲ ਮੀਡੀਆ ਤੇ ਪੋਸਟਾਂ ਕਿ ਪੰਜਾਬ 'ਚ ਬੀਐਸਐਫ ਦੀ ਤੈਨਾਤੀ ਹੋ ਰਹੀ ਹੈ ਜੀ, ਇਹ ਭਗਵੰਤ ਮਾਨ ਅਮਿਤ ਸ਼ਾਹ ਨੂੰ ਜਿਹੜੇ ਮਿਲ ਕੇ ਆਏ ਹੈ ਉਸ ਮੀਟਿੰਗ ਦਾ ਗੁਪਤ ਜਿਹੜਾ ਏਜੰਡਾ ਇਹ ਸੀਗਾ।
ਹੈ ਨਾ? ਸੋ ਉਹ ਕਿਆਸ ਅਰਾਈਆਂ ਦੇ ਉੱਤੇ ਉਹ ਲਿੰਕ ਜੋੜ ਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਕਿ ਜਿਵੇਂ ਉਹਨਾਂ ਨੂੰ ਫਾਂਸੀ ਦਿੱਤੀ ਦਿੱਤੀ ਜਾ ਰਹੀ ਹੋਵੇ।
ਹੂੰ ਹੂੰ ਜੀ।
ਪਰ ਪੰਦਰਾਂ ਤਰੀਕ ਨੂੰ ਉਹਦੀ ਸੁਣਵਾਈ ਹੈ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਉਹ ਅਹਿਮ ਸੁਣਵਾਈ ਹੈ, ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਉਹਦੇ ਤੇ ਜਵਾਬ ਦੇਣਾ ਪੈਣਾ।
ਹੂੰ ਜੀ ਬਿਲਕੁਲ।
ਪਰ ਮੈਨੂੰ ਨਹੀਂ ਲੱਗਦਾ ਕਿ ਹੁਣ ਕਿਉਂਕਿ ਵੀ ਉਹਨਾਂ ਨੂੰ ਹੁਣ ਫਾਂਸੀ ਦਿੱਤੀ ਜਾ ਸਕਦੀ, ਕਿਉਂਕਿ ਉਹ ਇੱਕ ਉਮਰ ਕੈਦ ਭੁਗਤ ਚੁੱਕਿਆ ਤੇ ਇੱਕ ਕ੍ਰਾਈਮ ਦੇ ਵਿੱਚ ਦੋ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕਦੀਆਂ।
ਹੂੰ ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਕੋਲ ਵੱਧ ਤੋਂ ਵੱਧ ਇਹੀ ਹੋਏਗਾ ਕਿ ਉਹ ਇਹ ਕਹੇ ਕਿ ਇਹਨਾਂ ਨੂੰ ਉਮਰ ਭਰ ਲਈ ਜੇਲ੍ਹ 'ਚ ਰੱਖਿਆ ਜਾਏਗਾ, ਹੈ ਨਾ?
ਬਿਲਕੁਲ ਜੀ, ਹੂੰ
ਸੋ ਇਹ ਸਾਰਾ ਕੁਝ ਹੈ ਇਹਦੇ 'ਚ।
ਜੀ। ਕੈਪਟਨ ਅਮਰਿੰਦਰ ਸਿੰਘ ਭਾਜਪਾ ਅਕਾਲੀ ਦਲ ਦੇ ਗੱਠਜੋੜ ਦੀ ਗੱਲ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਉਹਦੇ ਵਿੱਚ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਗਿਆ ਸੀਗਾ ਅਕਾਲੀ ਬੀਜੇਪੀ ਗੱਠਜੋੜ ਬਾਰੇ।
ਜੀ। ਹੂੰ
ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਨੂੰ ਭਾਵੇਂ ਕਿਸੇ ਨੇ ਅਜੇ ਤੱਕ ਇਸ ਤੇ ਰਾਏ ਮੰਗੀ ਨਹੀਂ ਹੈ, ਪਰ ਉਹ ਸਮਝਦੇ ਆ ਕਿ ਇਹ ਗੱਠਜੋੜ ਹੋਣਾ ਚਾਹੀਦਾ ਹੈ ਨਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੀ ਪੋਲਿਟਿਕਸ ਨੂੰ ਬੜਾ ਸਮਝਦੇ ਆ ਔਰ ਅਕਾਲੀ ਬੀਜੇਪੀ ਗੱਠਜੋੜ ਦੇ ਨਾਲ ਉਹ ਕਾਂਗਰਸ ਵੱਲੋਂ ਟੱਕਰ ਲੈਂਦੇ ਰਹੇ ਆ, ਹੈ ਨਾ?
ਹੂੰ ਜੀ। ਹੂੰ ਹੂੰ ਜੀ ਬਿਲਕੁਲ।
ਤੇ ਭਾਵੇਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੀ ਕਿਹਾ ਕਿ ਉਹ ਹੁਣ ਆਪ ਚੋਣ ਨਹੀਂ ਲੜਨਗੇ, ਨਵੀਂ ਪੀੜ੍ਹੀ ਹੁਣ ਅੱਗੇ ਆਏ।
ਹੂੰ
ਸੋ ਉਹਦੇ 'ਚ ਉਹਨਾਂ ਦੀ ਬੇਟੀ ਜੈਇੰਦਰ ਕੌਰ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਵਿਮਨ ਸੈੱਲ ਦੇ ਵਿੱਚ ਨੂੰ ਲੀਡ ਕਰਦੇ ਆ, ਉਹ ਉਹਨਾਂ ਦੀ ਅਗਲੀ ਜਿਹੜੀ ਸਿਆਸੀ ਵਿਰਾਸਤ ਹੈ ਉਹਨਾਂ ਨੂੰ ਅੱਗੇ ਵਧਾ ਸਕਦੀ ਹੈ।
ਜੀ ਹੂੰ ਜੀ ਬਿਲਕੁਲ।
ਉਹਨਾਂ ਦਾ ਬੇਟਾ ਰਣਿੰਦਰ ਦੋ ਤਿੰਨ ਇਲੈਕਸ਼ਨ ਹਾਰ ਚੁੱਕਿਆ, ਉਹ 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 ਹੈ ਉਹ ਹੁਣ ਕੀ ਕੀ ਸਟੈਂਡ ਲੈਂਦੇ ਪੋਲੀਟੀਕਲੀ।
ਜੀ। ਹੂੰ
ਉਹ ਵੈਸੇ ਬਹੁਤੇ ਪੋਲੀਟੀਕਲੀ ਐਕਟਿਵ ਨਹੀਂ ਉਸ ਤਰ੍ਹਾਂ ਨਜ਼ਰ ਆ ਰਹੇ ਜਿਸ ਤਰ੍ਹਾਂ ਜੈਇੰਦਰ ਕੌਰ ਆ ਰਹੀ ਹੈ।
ਜੀ ਜੀ।
ਸੋ ਕੈਪਟਨ ਸਾਹਿਬ ਦੀ ਇੱਕ ਨਵੀਂ ਪੀੜ੍ਹੀ ਹੈ ਤੇ ਉਹ ਉਸ ਨੂੰ ਜਿਹੜੀ ਆ ਉਹ ਹੁਣ ਅੱਗੇ ਪੋਲਿਟਿਕਸ ਦੇ ਵਿੱਚ ਵਧਾਣ ਰਹੇ। ਇਸ ਤੋਂ ਪਹਿਲਾਂ ਸੁਨੀਲ ਜਾਖੜ ਹੋਣੀ ਵੀ ਕਹਿ ਚੁੱਕੇ ਨੇ ਕਿ ਇਸ ਤਰ੍ਹਾਂ ਜਿਹੜਾ ਉਹ ਹੋਣਾ ਚਾਹੀਦਾ, ਅਕਾਲੀ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ।
ਜੀ ਹੂੰ ਹੂੰ ਜੀ
ਪਰ ਬੀਜੇਪੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹ ਇਹਨੂੰ ਡਿਨਾਈ ਕਰ ਚੁੱਕੇ ਨੇ ਕਿ ਉਹ ਕਹਿ ਰਹੇ ਨੇ ਕਿ ਅਸੀਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੇ ਹਾਂ, ਅਸੀਂ ਇੰਡੀਪੈਂਡੈਂਟ ਤੌਰ ਤੇ ਆਪਣਾ ਇਲੈਕਸ਼ਨ ਲੜਾਂਗੇ।
ਜੀ ਹੂੰ ਹੂੰ ਜੀ ਹੂੰ
ਸੋ ਉਹ ਇਸ ਤਰੀਕੇ ਨਾਲ ਕਹਿ ਇਸ ਪਾਸੇ ਜਾ ਚੁੱਕੇ ਆ।
ਜੀ।
ਪਰ ਪੋਲਿਟਿਕਸ ਦੇ ਵਿੱਚ ਕੁਝ ਵੀ ਯੈਸ ਜਾਂ ਨੋ ਨਹੀਂ ਹੁੰਦਾ, ਹਾਲਾਤ ਹੁੰਦੇ ਨੇ, ਕੀ ਹਾਲਾਤ ਬਣਦੇ ਆ।
ਬਿਲਕੁਲ। ਜੀ ਹੂੰ
ਸੋ ਉਹ ਜੇ ਅਕਾਲੀ ਬੀਜੇਪੀ ਗੱਠਜੋੜ ਹੋ ਜਾਏ ਤੇ ਨੈਚੁਰਲੀ ਇੱਕ ਸਟਰੋਂਗ ਜਿਹੜੀ ਹੈ ਧਿਰ ਪੰਜਾਬ ਦੇ ਵਿੱਚ ਖੜੀ ਹੋ ਜਾਂਦੀ ਹੈ, ਹਨਾ।
ਹੂੰ ਜੀ
ਪਰ ਇੱਥੇ ਕੈਪਟਨ ਸਾਹਿਬ ਨੂੰ ਇਹ ਸਪਸ਼ਟ ਕਰ ਦੇਣਾ ਚਾਹੀਦਾ ਸੀ ਕਿ ਬੀਜੇਪੀ ਨੂੰ ਕਿਹਦੇ ਨਾਲ ਗੱਠਜੋੜ ਕਰਨਾ ਚਾਹੀਦਾ।
ਹੂੰ
ਜਾਂ ਮੈਨੂੰ ਲੱਗਦਾ ਪੱਤਰਕਾਰ ਸਾਹਿਬ ਨੂੰ ਇੱਕ ਸਪਲੀਮੈਂਟਰੀ ਸਵਾਲ ਪੁੱਛਣਾ ਚਾਹੀਦਾ ਸੀਗਾ ਕਿ ਸੁਖਬੀਰ ਬਾਦਲ ਦੇ ਅਕਾਲੀ ਦਲ ਨਾਲ ਗੱਠਜੋੜ ਕਰਨਾ ਚਾਹੀਦਾ, ਅੰਮ੍ਰਿਤਪਾਲ ਦੇ ਅਕਾਲੀ ਦਲ ਕਰਨਾ ਚਾਹੀਦਾ, ਜਾਂ ਨਵਾਂ ਜਿਹੜਾ ਪੁਨਰ ਸੰਗਠਨ ਵਾਲਾ ਅਕਾਲੀ ਦਲ ਹੈ ਉਹਦੇ ਨਾਲ ਕਰਨਾ ਚਾਹੀਦਾ ਸੀ।
ਜੀ ਹੂੰ ਜੀ ਬਿਲਕੁਲ ਜੀ ਬਿਲਕੁਲ
ਸੋ ਇਹ ਉਹਨਾਂ ਨੂੰ ਜ਼ਰੂਰ ਸਪਸ਼ਟ ਕਰਨਾ ਚਾਹੀਦਾ ਸੀ।
ਹੂੰ ਜੀ। ਸੋ ਧੰਨਵਾਦ ਲਾਲੀ ਜੀ।
ਸ਼ੁਕਰੀਆ।
ਇਹ ਸੀ ਅੱਜ ਦੀ ਚਰਚਾ ਤੇ ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।